ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦਾ ਜਿਹੜਾ ਲਾਈਵ ਹੈਗਾ, ਤੁਹਾਨੂੰ ਇੱਕ ਮੁਰ੍ਹਾ ਨਸਲ ਦੀ ਕੁਆਲਿਟੀ ਦਿਖਾਉਣੀ, ਜਿਹੜੀ ਅਸਲੀ ਮੁਰ੍ਹਾ ਕੀ ਹੁੰਦੀ ਹੈ ਜਾਂ ਜਿਹੜੀ ਪਸ਼ੂ ਦੀ ਰੱਖਣ ਦਾ ਫਾਇਦਾ ਹੈ ਨਾ, ਵੀ ਆਪਾਂ ਕਹਿੰਦੇ ਵੀ ਕੁਆਂਟਿਟੀ ਨਾ ਰੱਖੋ, ਕੁਆਲਿਟੀ ਰੱਖੋ, ਵੀ ਜਿੰਨੀ ਜ਼ਿਆਦਾ ਗਿਣਤੀ ਨਾ ਰੱਖੋ, ਚੰਗੀ ਰੱਖੋ, ਥੋੜ੍ਹੀ ਰੱਖੋ ਨਾ। ਸੋ ਇੱਕ ਘਰ ਦੇ ਵਿੱਚ ਵੀਰ ਕੋਲੇ ਤਿੰਨ ਹੀ ਪਸ਼ੂ ਹੈ ਤੇ ਤਿੰਨੇ ਹੈਗੇ ਗੇ ਟੌਪ ਕਲਾਸ ਨਾ। ਟੌਪ ਕਲਾਸ ਕਿਵੇਂ ਆ ਕਿ ਇਹਨਾਂ ਦੀ ਜਿਹੜੀ ਜਾਣਕਾਰੀ ਹੈ, ਆਹ ਜਿਹੜੀ ਮੱਝ ਆ ਨਾ, ਆਮ ਘਰਾਂ ਦੇ ਵਿੱਚ ਜਿਹੜੀ ਹੁੰਦੀ ਹੈਗੀ ਵੀ ਮੰਨ ਕੇ ਚੱਲੋ 15, 18, 20 ਕਿੱਲੋ ਵਾਲੀ ਗਾਂ ਹੁੰਦੀ ਆ ਆਪਣੇ, ਜੇ ਆਮ ਬੁੜਿਆਂ ਨੂੰ ਪੁੱਛ ਲਓ ਵੀ 18, 20 ਕਿੱਲੋ ਵਾਲੀ ਗਾਂ ਨੂੰ ਚੰਗਾ ਮੰਨਦੇ ਹੁੰਦੇ ਉਹ ਨਾ। ਤੇ ਇਹ ਮਾਂ ਦੀ ਧੀ 25, 30 ਕਿੱਲੋ ਦੁੱਧ ਆ ਮੱਝ ਦਾ ਕੱਢਿਆ ਵਾਗਾ। ਇਸ ਨੂੰ ਮੈਂ ਪੁੱਛ ਕੇ ਦੱਸੂ ਵੀ ਕਿਹੜੀ ਮੱਝ ਆ, ਕੀ ਆ। ਆਹ ਇਹਦੀ ਕੱਟੀ ਆ, ਇੱਕ ਝੋਟਾ ਗਾ। ਆਪਾਂ ਸ਼ੁਰੂ ਕਰਦੇ ਹਾਂ, ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ, ਪਹਿਲਾਂ ਮੱਝ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ।
ਹੂੰ ਹੂੰ
ਆਜੋ ਡਾਕਟਰ ਸਾਹਿਬ। ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ ਭਰਾ।
ਹੋਰ ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ।
ਕੰਮ ਕਾਰ ਕਿਵੇਂ ਆ?
ਕੰਮ ਕਰ ਲਿਆ।
ਤੇ ਆਹ ਜਿਹੜੀ ਸਾਹਮਣੇ ਹੈ ਤਾਂ ਖਾਸੀ ਵੱਡੀ ਉਮਰ ਜੀ ਦੀ ਮੌਲੀ ਜੀ ਮੈਨੂੰ ਤਾਂ ਇਹ। ਤੇ ਭਾਜੀ ਜਿਵੇਂ ਰਿਕਾਰਡ ਰਕੂਡ ਕੀ ਗੱਲਬਾਤ ਆ ਮੱਝ ਦੀ ਦੀ?
ਇਹ ਬੀਬੋ ਆਈ ਇਹ। ਨਾਮ ਇਹਦਾ ਬੀਬੋ, ਨਾਮ ਇਹਦਾ ਜੀ ਬੀਬੋ।
ਬੀਬੋ ਮੱਝ ਹੈ ਜੀ, ਨਾਮ ਇਹਦਾ ਬੀਬੋ ਹੈ। ਅੱਛਾ ਜੀ।
ਇਹਦਾ ਰਿਕਾਰਡ ਹੋਇਆ 28 ਕਿਲੋ 640।
28 ਕਿਲੋ 640 ਗ੍ਰਾਮ ਦੁੱਧ ਇਹਦਾ ਮੱਝ ਦਾ।
ਇਹਦਾ ਰਿਕਾਰਡ ਹੋਇਆ ਪਿਆ।
ਤੇ ਸਾਡੇ ਘਰ ਗਾਂ ਵੀ ਨਹੀਂ ਦੁੱਧ ਕੱਢਦੀ, ਆਰਾਮ 18 20 ਮੰਨਦੇ ਨੇ ਘਰੇ ਦੁੱਧ।
ਨਸਲ ਦੇ ਹਿਸਾਬ ਨਾਲ ਦੁੱਧ ਕੱਢਦੀ।
ਅੱਛਾ ਜੀ, ਹੁਣ ਇਹ ਮਤਲਬ ਮੁਰ੍ਹਾ ਇਹਨੂੰ ਪੂਰਾ ਟੌਪ ਗਿਣ ਸਕਦੇ ਆਪਾਂ ਹਨਾ।
ਹਾਂ ਹਾਂ, ਡੀਐਫਏ ਦੀ ਵੀ, ਇਹ BDFA ਦੀ ਫਸਟ ਹੈ, ਆਪਣੇ ਇਹ ਮੁਕਤਸਰ ਦੀ ਫਸਟ ਹੈ।
ਠੀਕ ਹੈ, ਠੀਕ। ਅੱਛਾ, ਮੁਕਤਸਰ ਤੋਂ ਹੀ ਉੱਥੇ ਕਾਹਦੇ 'ਚ ਜਿੱਤੀ ਉੱਥੇ ਦੁੱਧ 'ਚ?
ਦੁੱਧ ਚ ਦੁੱਧ।
ਮੁਕਤਸਰ ਤੋਂ ਦੁੱਧ 'ਚ ਪਹਿਲੇ ਨੰਬਰ 'ਤੇ ਆਈ ਸੀਗੀ, ਜਗਰਾਉਂ ਤੋਂ ਹੀ ਪਹਿਲੇ ਨੰਬਰ 'ਤੇ ਆਈ ਸੀਗੀ।
ਹਾਂ ਹਾਂ,
ਤੇ ਜਿਹੜੀ ਆਹ 28 ਕਿਲੋ ਵਾਲਾ ਰਿਕਾਰਡ ਇਹ ਲਾਈਵ ਮਿਲਕਿੰਗ ਪੇਜ ਤੇ ਹੋਇਆ ਵਾ ਨਾ?
ਇਹ ਰਿਕਾਰਡ ਹੋਇਆ ਵਾ ਇਹਦਾ। ਹਾਂ, ਪਿੰਡ ਦੀ ਸੱਥ ਚ ਹੋਇਆ ਵਾ।
ਹੈ ਜੀ, ਪਿੰਡ ਦੀ ਸੱਥ ਵਿੱਚ ਖੜਾ ਕੇ ਜਮਾਂ ਐ ਨਰਾਲਾ।
ਪਿੰਡ ਦੀ ਸੱਥ ਚ ਹੋਇਆ ਵਾ। ਖੜਾ ਕੇ ਹੋਇਆ।
ਠੀਕ ਆ, ਆਹ ਦੇਖ ਲਓ ਕਿਸਾਨ ਭਰਾਵੋ,
ਰੁੜਕੀ ਜਾ ਕੇ ਦੇਖੋ ਸਕਦੇ।
ਇਹ ਉੱਚੀ ਰੁੜਕੀ ਤੋਂ ਬਾਈ ਨੇ ਮੱਝ ਖਰੀਦੀ ਸੀ ਬਲਿੰਗ ਡੇਅਰੀ ਫਾਰਮ ਤੋਂ। ਇਹ ਮੌਲੀ ਜੀ ਮੱਝ ਆ। ਹੁਣ ਇਹ ਡਾਕਟਰ ਕੈ ਸੂਏ ਹੋ ਗਈ ਮੱਝ ਇਹ?
ਇਹ ਤਾਂ ਹੁਣ ਘੱਟੋ ਘੱਟ 10ਵੇਂ ਸੂਏ ਹੋਊ।
10ਵੇਂ ਸੂਏ। ਹੁਣ ਤਾਂ ਵਿਚਾਰੀ ਉਸ ਹੁਣ ਫਿਰ ਮਤਲਬ ਹੁਣ ਦੁੱਧ ਚੱਲਦਾ ਕਿ
ਆਪਣੇ ਕੋਲੇ ਐ ਮੰਨ ਕੇ ਚੱਲ ਵੀ ਚਾਰ ਬੱਚੇ ਤਾਂ ਆਪਣੇ ਕੋਲੇ ਸੀਗੇ ਬਾਈ।
4 ਵਜੇ ਤਾਂ ਆਪਣੇ ਕੋਲ ਆ ਗਏ ਇਹਦੇ, ਬਾਕੀ ਉੱਥੇ।
ਆਪਣੇ ਕੋਲੇ ਆ। ਬਾਕੀ ਹੁਣ ਇਹ ਬਿਰਲੇ ਤੋਂ ਗੱਭਣ ਹੈ।
ਹੁਣ ਇਹ ਗੱਭਣਾ ਕਿ ਸੂਈ ਵੀ ਕੀ ਆ ਹੁਣ ਇਹਦਾ? ਦੁੱਧ ਹਟ ਗਈ, ਛੱਡਤੀ?
ਦੁੱਧੋਂ ਛੱਡ।
ਦੁੱਧ ਛੱਡਤੀ, ਹੁਣ ਮੂਹਰੇ ਸੂਗੀ, ਫਿਰ ਉਹ ਦੇਖਾਂ ਕੀ ਰਿਕਾਰਡ ਕੱਢਣਾ।
ਇਹ ਬਿਰਲੇ ਤੋਂ ਗੱਭਣ ਕਰਤੀ ਸੀ ਆਪਾਂ, ਇਹਨੇ ਸੂਰਵੀਰ ਭਰਤਾ ਵਾ।
ਠੀਕ ਆ ਜੀ। ਇਹ ਕੱਟੀ ਕਿਹੜੀ ਉਸ ਦੀ ਆ?
ਇਹ ਸਮਰਾਟ ਦੀ ਆ, ਤਿੰਨ ਫੇਰੀਆਂ ਦੀ।
ਇਹ ਇਸੇ ਮੱਝ ਦੀ ਕੋਈ ਹੋਰ ਦੀ ਆ?
ਇਸੇ ਦੀ ਹੈ।
ਐਸੇ ਮੱਝ ਦੀ ਹੈ।
ਹਾਂ, 15 ਮਹੀਨਿਆਂ ਦੀ ਕੱਟੀ ਹੈ ਇਹ।
ਆਹ ਕੱਟੀ ਕਿਸਾਨ ਵੀਰੋ 15 ਮਹੀਨੇ ਦੇ ਸਾਹਮਣੇ ਤੁਸੀਂ ਕੱਟੀ ਦੀ ਨਾ ਵੱਡਾ ਟ੍ਰੇਨ ਇੱਧਰ ਨੂੰ ਕਰੀ, ਪਿੱਛੇ ਨੂੰ, ਪਿੱਛੇ ਤੋਂ ਕੱਟੀ ਨੂੰ। ਜਿਹੜੀ ਨਸਲ ਦੇਖੋ ਮੁਰ੍ਹਾ ਦੀ, ਤੁਹਾਨੂੰ ਦਿਖਾਉਣਾ ਪਹਿਲਾਂ ਨੀਲੀ ਰਾਵੀ ਦਾ ਫਰਕ ਕੀ ਹੁੰਦਾ ਨਾ। ਇਹ ਆਹ ਲੱਤਾਂ ਦੇਖੋ ਪਹਿਲਾਂ ਤਾਂ, ਆਹ ਲੱਤ ਬਿਲਕੁਲ ਪਤਲੀ ਤੇ ਲੰਬੀ ਆ। ਇੱਥੋਂ ਪਛਾਣ ਸ਼ੁਰੂ ਕਰ ਲਓ, ਨੀਲੀ ਰਾਵੀ ਦੇ ਵਿੱਚ ਲੱਤ ਮੋਟੀ ਤੇ ਗੋਡੀ ਛੋਟੀ ਹੋਊਗੀ ਨਾ। ਤੇ ਆਹ ਦਾ ਫੇਸ ਕੁਆਲਿਟੀ ਚੈੱਕ ਕਰੋ। ਕਿੰਨੇ ਮਹੀਨੇ ਦੀ ਉਮਰ ਕਿਹਾ ਡਾਕਟਰ ਜੀ?
ਇਹ 15 ਮਹੀਨਿਆਂ ਦੀ।
15 ਮਹੀਨੇ ਦੀ ਕੱਟੀ ਆ, ਫਿਰ ਤਾਂ ਜਿਹਨੇ ਸਵਾ ਸਾਲ ਦੀ ਆ ਤਾਂ ਫਿਰ ਅਜੇ।
ਹਾਂ ਹਾਂ, ਇਹ ਆਈ ਕਰਤੀ ਹੈ ਬਾਈ।
ਤੇ ਗੱਭਣ ਕਰ ਵੀ ਦਿੱਤੀ। ਕਮਾਲ ਦੀ ਗੱਲ। ਦੇਖੋ ਵੀ ਕਿਸਾਨ ਵੀਰੋ, ਸਵਾ ਸਾਲ ਦੀ ਕੱਟੀ ਆ।
ਇਹ ਤਿੰਨ ਵਾਰੀ ਹੀਟ ਚ ਆ ਗਈ ਸੀ।
ਅੱਛਾ, ਜਾਣੀ ਫਿਰ ਤਾਂ ਸਾਲ ਸਾਲ ਦੀ ਹੀਟ ਚ ਆਉਣ ਲੱਗ ਗਈ ਸੀ ਨਾ ਝੋਟੀ ਇਹ।
ਫਿਰ ਤੀਜੀ ਵਾਰ, ਹਾਂ ਹਾਂ, ਤੀਜੀ ਵੇਲੇ ਇਹਨੂੰ ਮੰਨ ਲਾ ਆਪਾਂ ਜਦੋਂ ਤੀਜੀ ਵਾਰ ਹੀਟ ਚ ਆਈ, ਫਿਰ ਇਹਦੇ ਟੀਕਾ ਭਰਤਾ ਆਪਾਂ ਸੂਰਵੀਰ।
ਹਾਂਜੀ। ਹੁਣ ਇਹ ਕਿਹੜੇ ਸਾਹਨ ਤੋਂ ਕੀਤੀ ਗੱਭਣ?
ਸੂਰਵੀਰ।
ਸੂਰਵੀਰ, ਜਿਹੜਾ ਹਰਿਆਣੇ ਕਰਮਵੀਰ ਬਰੀਡਿੰਗ ਫਾਰਮ ਤੇ ਆ।
ਕਰਮਵੀਰ ਮਾਂ ਉਹਦੀ ਗੰਗਾ ਆ ਗਈ।
ਅੱਛਾ ਜੀ।
ਪਿਓ ਉਹਦਾ ਯੋਗਰਾਜ ਆ ਗਿਆ।
ਪਿਓ ਜੋਗਰਾਜ ਆ। ਮਾੜਾ ਹੋ ਝੋਟੀ ਮੂਹਰਲੇ ਪਾਸੇ ਹੋ ਜਾ, ਤੁਹਾਨੂੰ ਦਿਖਾ। ਕਿਸਾਨ ਵੀਰੋ, ਝੋਟੀ ਦਾ ਕੱਦ ਕਾਠ ਦੇਖੋ ਤੁਸੀਂ, ਕੱਦ ਬਹੁਤ ਹੈਗਾ। ਸਵਾ ਸਾਲ ਦੀ ਕੱਟੀ ਆ। ਆਮ ਤੌਰ ਤੇ ਤੁਸੀਂ ਜੇ ਤੁਹਾਨੂੰ ਨਹੀਂ ਯਕੀਨ ਹੈਗਾ ਤਾਂ ਤੁਸੀਂ ਘਰਾਂ 'ਚ ਨੋਟ ਕਰਿਓ, ਘੱਟੋ ਘੱਟ ਮੇਰੇ ਸਾਰਾ 2.5 ਸਾਲ ਦੀ ਕੱਟੀ ਏਡੀ ਹੁੰਦੀ ਹੈਗੀ ਮੇਰੇ ਹਿਸਾਬ ਦੇ ਨਾਲ, ਜਿੰਨਾ ਕੁ ਮੈਂ ਦੇਖਿਆ ਹੈਗਾ। ਹਟ, ਤੁਹਾਨੂੰ ਮੈਂ ਇਹਦੀ ਥਣਾਂ ਦੀ ਕੁਆਲਿਟੀ ਦਿਖਾਉਣਾ ਹੈਗਾ, ਝੋਟੀ ਦੀ ਥਣ ਦੇ ਕਿਵੇਂ ਹੁੰਦੇ ਹੈਗੇ। ਰੋਕੀ ਡਾਕਟਰ ਮੇਰੇ ਲੱਤਾਂ ਜਿਹਾ ਕਰਾ ਲਓ ਸੈੱਟ ਦੀਆਂ। ਇੱਥੇ ਰੋਕੋ। ਇਹ ਆਹ ਦੇਖੋ, ਨਿਗਾਹ ਮਾਰੋ, ਤੁਹਾਨੂੰ ਚਾਰੇ ਥਣ ਦੀਂਹਦੇ ਹੋਣਗੇ, ਚਾਰੇ ਫੁੱਲ ਗੈਪ ਦੇ ਵਿੱਚ ਆ, ਕੱਲਾ ਕੱਲਾ ਨਿਖੜਵਾਂ ਥਣ ਆ, ਪੂਰੇ ਐ ਜਿਹੜੀ ਲਿਉਟੀ ਆ ਉਹ ਹੁਣੇ ਗੱਭਣ ਝੋਟੀਆਂ ਵਾਂਗੂ ਜਿਹੜੀ ਉੱਫਰੀ ਹੋਈ ਆ ਨਾ ਇੱਥੋਂ। ਇਹ ਹੈ, ਇਹਦੇ ਸਾਹਮਣੇ ਨਿਗਾਹ ਮਾਰੋ, ਪੁੱਠਾ ਝੋਟੀ ਦਾ, ਖੜਨੀ ਖੁੜਨੀ ਝੋਟੀ ਬਹੁਤ ਚੰਗੀ ਹੈਗੀ। ਉੱਪਰੋਂ ਦੇਖ ਸਕਦੇ ਢੂਹੀ ਢਾਹੀ ਕਮਰ। ਇਹ ਐਸੇ ਮੱਝ ਦੀ ਹੈਗੀ ਇਹ ਜੈਡ ਬਲੈਕ ਸ਼ਾ।
ਇਹ ਬੀਬੋ ਨੇ ਸਿਰਫ ਦੋ ਕੱਟੀਆਂ ਦਿੱਤੀਆਂ ਨੇ ਹੁਣ ਤੱਕ।
ਅੱਛਾ, ਦੋ ਹੀ ਕੱਟੀਆਂ ਤੇ ਹੁਣ ਤੱਕ, ਬਾਕੀ ਕੱਟੇ ਹੀ ਆਏ ਇਸ ਮੱਝ ਦੇ।
ਹਾਂ, ਪਹਿਲੀ ਕੱਟੀ ਦਾ ਦੁੱਧ ਰਿਕਾਰਡ ਹੋਇਆ ਹੋਇਆ ਹੈਗਾ ਪਿੰਦੀ ਵਾਲੇ ਫਾਰਮ ਤੇ, ਆਪਣੇ ਪਿੰਦੀ ਵਾਲੇ ਉੱਥੇ ਚੈਨਲ ਤੇ।
ਹਾਂਜੀ। ਹਾਂਜੀ, 20 ਕਿਲੋ ਹਨੀ, 20 ਕਿਲੋ 250 ਗ੍ਰਾਮ।
20 ਕਿਲੋ 250 ਗ੍ਰਾਮ।
ਇਹਦੀ ਜਿਹੜੀ ਇੱਕ ਹੋਰ ਕੱਟੀ ਸੀ, ਉਹਨੇ ਤਿੰਨ ਥਣਾਂ 'ਚ ਦੁੱਧ ਕੱਢਿਆ ਸੀ, ਉਹ ਤਿੱਲ ਹੋ ਗਈ ਸੀ ਝੋਟੀ ਉਹ।
ਆਦਮਪੁਰੇ ਸੀਗੀ, ਦਵਿੰਦਰ ਕੋਲੇ ਸੀ।
ਹਾਂ, ਆਦਮਪੁਰ ਵਾਲੇ ਮਤਲਬ ਦਵਿੰਦਰ ਕੋਲੇ ਸ਼ਾਇਦ ਉਹ। ਇਹਦਾ ਨਾਮ ਬੇਗਮ ਆ ਨਾ।
ਇਹਦਾ ਨਾਮ ਬੇਗਮ।
ਤੇ ਇੱਕ ਆ ਜਿਹੜਾ ਮਤਲਬ ਸਾਹਣ ਬੈਠਾ ਇਹ
ਇਹ ਆਪਣਾ ਤਾਜ ਆ ਗਿਆ।
ਕਰ ਲਓ ਖੜਾ ਇਹਨੂੰ ਵੀ। ਇਹ ਹੈਗਾ ਜੀ ਤਾਜ।
ਖੜਾ ਹੋਏ,
ਇਹ ਕਿਹੜੀ ਮੱਝ ਦਾ?
ਇਹ ਬੀਬੋ ਦੀ ਹੈ।
ਇਹ ਵੀ ਇਸੇ ਮੱਝ ਦੀ ਆ, ਇਹ ਵੀ ਇਸੇ ਮੱਝ ਦੀ ਹੈਗਾ।
ਹਾਂ, ਖੜਾ ਖੜਾ
ਬੈਠਾ ਹੈਗਾ ਪਹਿਲਾਂ ਖੜਾ ਕੇ ਦੇਖਿਆ। ਇਹ ਵੀ ਹੈਗਾ ਜੀ ਇਸੇ ਮੱਝ ਦਾ, ਬੀਬੋ ਦਾ।
ਖੜਾ ਖੜਾ।
ਵੀਰ ਬਣੇ 33 ਬੰਦੇ ਆਪਣੇ YouTube Bhag Singh farm ਤੇ ਜੁੜੇ ਹੋਏ ਹੋਗੇ, ਨਾਲ ਦੀ ਨਾਲ ਕਮੈਂਟ ਜ਼ਰੂਰ ਕਰੋ ਯਾਰ। ਜਿਹੜੇ 33 ਬੰਦੇ ਦੇਖ ਰਹੇ ਆ, ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੇ ਨਾਲ ਦੀ ਨਾਲ ਕਮੈਂਟ ਕਰ ਦਿਓ ਸਾਨੂੰ ਵੀ ਕਿੱਥੋਂ ਦੇਖ ਰਹੇ ਹੋ ਸਾਨੂੰ, ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਜ਼ਿਲ੍ਹੇ ਤੋਂ ਜੁੜੇ ਹੋਗੇ ਨਾ, ਸਾਨੂੰ ਵੀ ਲੱਗਿਆ ਵੀ ਕਿੱਥੇ ਸਾਡੀ ਵੀਡੀਓ ਚੱਲਦੀ ਹੈਗੀ। ਆਹ ਦੇਖੋ, ਇਹ ਐਸੇ ਕੱਟੀ ਦਾ ਭਰਾ ਹੈਗਾ ਆਹ, ਮਾਂ ਵਾਲੀ ਪੱਖ ਤੋਂ ਵੀ ਡਾਕਟਰ ਹੈ ਨਾ, ਤੇ ਪਿਓ ਵਾਲੀ ਪੱਖ ਤੋਂ ਵੀ, ਕਿਉਂਕਿ ਮਾਂ ਦੋਨਾਂ ਦੀ ਬੀਬੋ ਜਿਹੜੀ ਪਿੱਛੇ ਵੱਡੀ ਮੱਝ ਖੜੀ ਤੁਹਾਨੂੰ ਦਿਖਾਈ ਆਪਾਂ।
ਹਾਂ, ਪਿਓ
ਤੇ ਜਿਹੜਾ ਉਹ ਕੱਟੀ ਦਾ ਪਿਓ ਸਮਰਾਟ ਥੇ ਮਕੀਰੀਆਂ ਵਾਲਾ, ਉਹ ਵੀ ਇਸੇ ਦਾ ਹੀ ਹੈ।
ਇਹ ਵੀ ਸਮਰਾਟ, ਹਾਂ, ਇਹ ਵੀ ਸਮਰਾਟ।
ਹਾਂ, ਇਹ ਵੀ ਸਮਰਾਟ ਦਾ ਬੱਚਾ ਹੀ ਆ। ਇਹਦੀ ਉਮਰ ਕਿੰਨੀ ਹੋਈ ਡਾਕਟਰ?
ਇਹਦੀ ਉਮਰ ਹੋਈ 26 ਮਹੀਨੇ।
26 ਮਹੀਨੇ, 2 ਸਾਲ ਤੇ 2 ਮਹੀਨੇ।
ਹਾਂ, ਦੰਦ ਸੱਟ ਗਿਆ ਇਹ।
ਦੰਦ ਹੁਣੇ ਸਿੱਟੇ ਵਾਲਾ ਧਨੌਲੇ ਤਾਂ ਇਹ ਖੀਰਾ ਸੀਗਾ।
ਹੁਣ ਹੀ ਸਿੱਟਿਆ ਥੋੜੇ ਟਾਈਮ ਹੋਇਆ। ਹਾਂ ਹਾਂ, ਉੱਥੇ ਸੀ।
ਅੱਛਾ, ਹੁਣ ਦੋ ਦੰਦ ਚ ਆਊਗਾ ਇਹ।
ਹਾਂ
ਤੇ ਫਿਰ ਇਹਦਾ ਮਤਲਬ ਲੜਾਵੋਗੇ ਮੁਕਾਬਲਾ ਫਿਰ ਉਹਨੂੰ, ਜਿਹੜਾ ਇੱਥੇ ਚੜਿੱਕ ਮੇਲਾ ਆਊਗਾ, ਉਹਦੇ ਦੋ ਦੰਦ ਚ ਲੜਾਵੋਗੇ ਫਿਰ ਇਹਨੂੰ?
ਹਾਂ ਹਾਂ ਬਾਈ, ਮੇਲਾ ਲੜਾਵਾਂਗੇ। ਹਾਂ ਹਾਂ, ਦੋ ਦੰਦ।
ਤਿਆਰੀ ਹੈ ਪੂਰੀ ਫੁੱਲ ਫਿਰ ਇਹਦੀ?
ਪੂਰੀ ਫੁੱਲ ਤਿਆਰੀ ਬਾਈ।
ਠੀਕ ਹੈ, ਠੀਕ। ਤੇ ਇਹਦਾ ਫਿਰ ਤੁਸੀਂ ਸੀਮਨ ਤਿਆਰ ਕਰਾ ਲਏ ਹੋਣਗੇ ਇਹਦੇ ਤਾਂ?
ਸੀਮਨ ਤਾਂ ਇਹਦਾ 2000 ਟੀਕਾ ਤਿਆਰ ਕਰਾਇਆ ਸੀ ਆਪਾਂ।
ਹਾਂਜੀ।
2000 ਚੋਂ 300 ਟੀਕਾ ਰਹਿ ਗਿਆ ਆਪਣੇ ਕੋਲ।
ਅੱਛਾ, 2000 ਚ 1700 ਟੀਕਾ ਦਾ ਵਿਕ ਚੁੱਕਿਆ।
300 ਤੋਂ ਵੀ ਘੱਟ ਗਿਆ ਉਹ।
ਹਾਂ ਹਾਂ, ਠੀਕ ਹੈ, ਠੀਕ ਹੈ।
ਥੋੜੇ ਹੀ ਰਹਿੰਦੇ ਆ।
ਤੇ ਇਹ ਤਾਂ ਫਿਰ ਜੇ ਸੀਮਨ ਕਿਸੇ ਭਰਾ ਨੇ ਲਵਾਉਣਾ ਹੋਇਆ ਨਾ, ਕਿਸਾਨ ਵੀਰ, 28 ਕਿਲੋ 640 ਗ੍ਰਾਮ ਇਹਦੀ ਮਾਂ ਦਾ ਰਿਕਾਰਡ ਹੈਗਾ। ਤੇ ਜਿਹੜਾ ਇਹਦਾ ਪਿਓ ਸੀ ਸਮਰਾਟ ਡਾਕਟਰ, ਉਹਦੀ ਮਾਂ ਦਾ ਦੁੱਧ ਕਿੰਨਾ ਸੀਗਾ?
26 ਕਿਲੋ 200 ਗ੍ਰਾਮ।
ਅੱਛਾ, ਜਿਹੜੀ ਮਾਂ ਵਾਲੇ ਪੱਖ ਤੋਂ ਇਹ 28 ਕਿਲੋ ਚ ਆ ਗਿਆ, 29 ਕਿਲੋ ਚ, ਪਿਓ ਵਾਲੇ ਪੱਖ ਤੋਂ 26 ਕਿਲੋ ਚ, 26 ਤੇ 28 ਦੀ ਐਵਰੇਜ 27 ਕਿਲੋ ਚ ਨਿਕਲਦੀ ਦੋਨਾਂ ਦੀ ਨਾ, ਜਿੰਨੀ ਉਹ 27 ਵਾਲੀ ਐਵਰੇਜ ਚ ਆਉਂਦਾ ਹੈਗਾ। ਜੇ ਇਹਦਾ ਕਿਸੇ ਨੇ ਸੀਮਨ ਲਵਾਉਣਾ ਹੋਵੇ, ਉਹਦੇ ਵਾਸਤੇ ਡਾਕਟਰ ਫਿਰ ਨੰਬਰ ਬੋਲੋ ਤੇ ਐਡਰੈਸ ਬੋਲੋ ਜੀ ਆਪਣਾ।
ਆਪਣਾ ਨੰਬਰ ਹੈਗਾ 9858।
ਹਾਂਜੀ।
98158 69340।
98158 69340 ਤੇ
564 39130।
92564 39130। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ, ਫਰਾਮ ਇਕਬਾਲ ਬਰਾੜ ਫੌਜੀ ਨੇ ਫੇਰ ਅੱਜ ਕਮੈਂਟ ਕੀਤਾ ਡਾਕਟਰ ਸਾਹਿਬ ਤੁਹਾਡੇ ਵਾਸਤੇ।
ਫੌਜੀ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੱਕ ਭਰਾ ਹੈਗਾ ਕੀਤੂ ਰਣੂ BPO Hamidi Barnala. ਠੀਕ ਆ ਬਾਈ ਜੀ, ਧੰਨਵਾਦ ਜੀ ਹਮੀਦੀ ਵਾਲਿਆ, ਜਿਉਂਦਾ ਵਸਦਾ ਰਹੇ। ਬਾਈ ਜੀ ਸਤਿ ਸ੍ਰੀ ਅਕਾਲ ਫੌਜੀ ਸਾਹਿਬ ਤੁਹਾਨੂੰ ਵੀ। ਹਾਂਜੀ,
ਮੇਲੇ ਤੇ ਆ ਜਾਓ ਫੌਜੀ ਸਾਹਿਬ ਕਿਤੇ।
ਹਾਂਜੀ ਫੌਜੀ ਸਾਹਿਬ, ਸੁਨੇਹਾ ਡਾਕਟਰ ਵੱਲੋਂ ਵੀ ਮੇਲੇ ਤੇ ਆ ਜਾਇਓ, ਮਿਲ ਜਿਓ। ਤੇ ਇਹਦਾ ਸੀਮਨ ਜਿਹੜਾ ਸਾਨੂੰ ਚੜਿੱਕ ਮੇਲੇ ਤੇ ਮਿਲੂਗਾ। ਤੇ ਡਾਕਟਰ ਸਾਹਿਬ ਜੇ ਬਾਕੀ ਕਿਸੇ ਨੇ ਕਈ ਵਾਰੀ ਤੁਸੀਂ ਆਪ ਵੀ ਖੁਦ AI ਕਰਦੇ ਹੋ ਨਾ, ਟੀਕੇ ਟੂਕੇ ਆਪ ਵੀ ਭਰਦੇ ਨੇ, ਤੇ ਉਹ ਕਿਤੇ ਵੀ ਕਿਤੇ ਇੱਥੋਂ ਮਤਲਬ ਆਪਾਂ ਜਿਵੇਂ ਦਰਾਜ ਖੜ੍ਹੇ ਹਾਂ ਤਪੇ ਕੋਲੇ, ਇੱਥੋਂ ਕਿੰਨੇ ਏਰੀਏ 'ਚ ਤੁਸੀਂ ਕਰਦੇ ਹੋ AI?
ਹਾਂਜੀ ਹਾਂਜੀ, ਆਪਾਂ 100 ਕਿਲੋਮੀਟਰ ਤੱਕ AI ਕਰਿਆ।
100 ਕਿਲੋਮੀਟਰ AI ਕਰੀ ਉਹਨੂੰ। ਜੇ ਸੀਮਨ ਕਿਸੇ ਨੂੰ ਵੱਧ ਘੱਟ ਚਾਹੀਦਾ ਹੈਗਾ, ਉਹਦਾ ਪੂਰੇ ਪੰਜਾਬ 'ਚ ਹੀ ਹੈ ਨਾ?
ਹਾਂ ਹਾਂ, ਉਹ ਆਪਾਂ ਸੀਮਨ ਦੇ
ਕਿਸਾਨ ਵੀ ਜੇ ਕਿਸੇ ਪੂਰੇ ਪੰਜਾਬ 'ਚ ਕਿਸੇ ਨੇ 20, 50, 100 ਇਕੱਠਾ ਟੀਕਾ ਲੈਣਾ ਹੁੰਦਾ, ਉਹ ਪੂਰੇ ਪੰਜਾਬ 'ਚ ਤੁਹਾਨੂੰ ਮਿਲ ਜੂ ਇਹ ਸਾਹਣ ਦਾ। ਤੇ ਹੋਰ ਚੰਗੇ ਚੰਗੇ ਸਾਹਣਾਂ ਦੇ ਸੀਮਨ ਬਾਈ ਡਾਕਟਰ ਕੋਲੇ ਹੁੰਦੇ ਨੇਗੇ। ਤੇ ਬਾਕੀ ਇਹਦਾ ਸੀਮਨ ਲੈਣਾ ਤਾਂ ਵੀ ਤੁਸੀਂ ਡਾਕਟਰ ਨਾਲ ਸੰਪਰਕ ਕਰ ਲਿਓ। ਤੇ ਇੱਕ ਬਾਈ ਨੇ ਇਹਦੇ ਜਿਹੜੇ ਫਲੈਕਸ ਨੇਗੇ ਉਹ ਛਪਾਏ ਹੋਏ ਨੇ। ਬਾਕੀ ਇੱਕ ਗੱਲ ਹੋਰ, ਜੇ ਤੁਸੀਂ ਇਹ ਸਾਹਣ ਦਾ ਇੱਕ ਇਹਨਾਂ ਡਾਕਟਰ ਕੋਲ ਬਾਹੂਬਲੀ ਸਾਹਣ ਆ, ਇੱਕ ਤਾਜ ਆ, ਜੇ ਉਹਦਾ ਸੀਮਨ ਤੁਸੀਂ ਕਿਸੇ ਹੋਰ ਡਾਕਟਰ ਤੋਂ ਹੀ ਲਵਾਉਣੇ ਹੁੰਦੇ ਨਾ, ਤਾਂ ਉਹਦੀ ਡਾਕਟਰ ਤੁਸੀਂ ਫੋਟੋ ਭੇਜ ਸਕਦੇ ਹੋਗੇ ਵੀ ਉਹ ਸੀਮਨ ਸਹੀ ਸੀ ਕਿ ਜਾਂ ਗਲਤ ਸੀ, ਕਿਵੇਂ ਹੈਗਾ। ਤੇ ਹਨਾ ਉਹ ਡਾਕਟਰ ਤੁਹਾਨੂੰ ਨੰਬਰ ਤਾਂ 98158 69340, 62564 39130।
69 ਹਾਂ।
ਹਾਂ, 62564 39130, 62564 ਹੀ, ਹਾਂ, 92564, 92564 39130 ਨੰਬਰ ਹੈ, ਦੋ ਨੰਬਰ ਨੇ।
64।
ਤੇ ਬਾਕੀ ਇੱਕ ਡਾਕਟਰ ਸਾਹਿਬ ਨੇ ਇਹਨਾਂ ਦੇ ਆਹ ਪੋਸਟਰ ਨੇ ਇਹ ਤਿਆਰ ਕੀਤੇ, ਤੁਹਾਨੂੰ ਦਿਖਾਉਣਾ ਗਾ ਮੈਂ। ਡਾਕਟਰ ਆਪਾਂ ਜਿਹੜਾ ਜਿਵੇਂ ਆਹ ਤਾਂ ਆ ਗਿਆ ਬਾਹੂਬਲੀ ਨਾ ਉੱਪਰਲੇ ਪਾਸੇ, ਇਹ ਵੀ ਕਿਸਾਨ ਵੀਰ ਇਸੇ ਮੱਝ ਦਾ ਬੱਚਾ। ਪਹਿਲਾਂ ਤਾਂ ਬੀਬੋ ਦੀ ਫੋਟੋ ਦੇਖੋ ਤੁਸੀਂ।
ਬਾਹੂਬਲੀ ਦੀ ਆਪਾਂ ਕੱਟੀਆਂ ਦੀ ਲਾਈਵ ਚਵਾਈ ਕਰਵਾਉਣੀ ਆ, ਇਸੇ ਸਾਲ 'ਚ ਹੀ ਕਰਵਾ ਦਿਆਂਗੇ।
ਠੀਕ ਹੈ, ਜਿਹੜੀਆਂ ਇਹ ਸਾਹਣ ਡਾਕਟਰ ਕੋਲ ਬਾਹੂਬਲੀ, ਇਹਦੀਆਂ ਕੱਟੀਆਂ ਤਕਰੀਬਨ 2-2 ਸਾਲ, 2.25 ਸਾਲ ਦੀਆਂ ਹੋ ਗਈਆਂ। ਤੇ ਕੋਈ ਨਹੀਂ ਨਹੀਂ, ਉਮਰ ਕਹਿਣਾ, ਉਮਰ ਕਹਿਣਾ ਵੀ ਉਹ 5-5 6-6 ਮਹੀਨੇ ਗੱਭਣਾਂ ਹੋ ਚੁੱਕੀਆਂ ਨੇਗੀਆਂ।
ਨਹੀਂ ਨਹੀਂ ਨਹੀਂ, ਗੱਭਣਾਂ ਹੋ ਗਈਆਂ ਬਾਈ, 5 5 6 6 ਮਹੀਨੇ ਦੇ। ਹਾਂ ਹਾਂ,
ਤੇ ਉਹਨਾਂ ਦੇ ਆਉਣ ਵਾਲੇ 5-4 ਮਹੀਨੇ 'ਚ ਬਾਹੂਬਲੀ ਸਾਹਣ ਦੇ ਕੱਟੀਆਂ ਦੀ ਲਾਈਵ ਚਵਾਈ ਆਪਾਂ ਇਸੇ ਪੇਜ ਤੇ ਕਰਾਵਾਂਗੇ ਆਪਾਂ। ਤੇ ਬਾਕੀ ਡਾਕਟਰ ਕੋਲ ਪਹਿਲਾਂ ਇੱਕ ਜੋਤ ਸੀ, ਹੀਰਾ ਸੀਗਾ, ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ।
ਇਹ ਤਾਜ ਦੀ ਵੱਡੀ ਭੈਣ ਆ ਹੈ।
ਹਾਂ, ਜਿਹੜੀ ਇਹ ਬੀਬੋ ਦੀ ਇੱਕ ਕੱਟੀ ਪਹਿਲਾਂ ਸੀਗੀ ਉਹ ਆਹ ਸੀਗੀ। ਆਹ ਦਵਿੰਦਰ ਨੂੰ ਸਾਰੇ ਜਾਣਦੇ ਹੋਵੋਗੇ ਇਸ ਭਰਾ ਨੂੰ। ਇਹਦੇ 20 ਕਿਲੋ 250 ਗ੍ਰਾਮ ਤਿੰਨ ਥਣਾਂ ਲਿਖਿਆ ਵੀ ਹੈ ਨਾ ਪੋਸਟਰ ਤੇ।
ਹਾਂ ਹਾਂ,
ਆਦਮਪੁਰ ਦਵਿੰਦਰ ਕੋਲੇ ਸੀਗੀ। ਤੇ ਬਾਕੀ ਇਹ ਬੀਬੋ ਦੀ ਫੋਟੋ ਆ ਗਈ। ਆਹ ਬੇਗਮ ਦੀ ਜਿਹੜੀ ਆਪਾਂ ਝੋਟੀ ਦਿਖਾਈ ਤੁਹਾਨੂੰ ਹੋਣਾ 15 ਮਹੀਨੇ ਵਾਲੀ, ਉਹਦੀ ਛੋਟੀ ਹੁੰਦੀ ਦੀ ਫੋਟੋ ਆ ਇਹ।
ਇਹ ਬੇਗਮ ਆ।
ਤੇ ਆਹ ਇਹਨਾਂ ਕੋਲ ਇੱਕ ਪਹਿਲਾਂ ਹੀਰਾ ਬੁੱਲ ਸੀਗਾ, ਇਹ ਵੀ ਕਈ ਮੇਲਿਆਂ ਦਾ ਜੇਤੂ ਸੀਗਾ। ਆਹ ਉਦੋਂ ਪਹਿਲਾਂ ਜੋਤ ਬੁੱਲ ਸੀਗਾ, ਇਹ ਵੀ ਕਈ ਮੇਲਿਆਂ ਦਾ ਜੇਤੂ ਸੀਗਾ। ਇਹਦੀਆਂ ਝੋਟੀਆਂ 12 ਵਾਰੀ ਮੇਲੇ ਜਿੱਤਿਆ ਸੀ, ਡਾਕਟਰ ਕੋਲੇ ਸੀਗਾ ਜੋਤ ਬੁੱਲ।
ਇਹ 12 ਵਾਰੀ ਫਸਟ ਸੀ ਆਪਣਾ। ਇਹ ਚਾਰ ਵਾਰੀ ਸੀ।
ਇਹ ਚਾਰ ਵਾਰੀ ਸੀਗਾ। ਤੇ ਜੋਤ ਦਾ ਤਕਰੀਬਨ ਝੋਟੀਆਂ ਵੀ ਬਹੁਤ ਝੋਟ ਥਾਵਾਂ ਤੇ ਨਾ ਪਹਿਲੇ ਸੂਈ 14 15 ਦੇ ਉੱਤੇ ਆਈਆਂ ਹੋਈਆਂ ਨੇਗੀਆਂ। ਉਹਦੀ ਆਪਾਂ
18 18 ਲੀਟਰ, 18 ਲੀਟਰ ਪਲੱਸ ਕੱਢਿਆ ਦੁੱਧ।
ਹਾਂ, ਜਿਹੜੀ ਘੱਟੋ ਘੱਟ 14 15 ਦਾ ਘੱਟੋ ਘੱਟ ਹੀ ਸੀ।
ਹਾਂ, ਪਹਿਲਾਂ
ਵਿੱਚ ਝੋਟੀਆਂ ਨੇ 18 ਪਲੱਸ ਵੀ ਪਹਿਲੇ ਸੂਈ ਕੱਢਿਆ ਡਾਕਟਰ ਕਹਿੰਦਾ। ਠੀਕ ਆ ਜੀ, ਤੇ ਹੋਰ ਡਾਕਟਰ ਸਾਹਿਬ ਕੋਈ ਸੁਨੇਹਾ?
ਬਸ ਵਧੀਆ ਵੀਰੇ, ਸਾਰੇ ਮੇਲਾ ਵੇਖਣ ਆਉਣ।
ਬਸ ਇਹੀ ਆ। ਹਾਂ ਜੀ, ਤੇ ਡਾਕਟਰ ਕਹਿੰਦਾ ਵੀ ਜ਼ਰੂਰ ਚੜਿੱਕ ਮੇਲੇ ਤੇ ਮਿਲਿਓ ਆਪਾਂ ਨੂੰ।
ਵੱਧ ਤੋਂ ਵੱਧ ਮੇਲਾ ਦੇਖਣ ਆਓ ਤੇ ਸਾਰੇ ਜਾਗਰੂਕ ਹੋਵੋਗੇ, ਠੀਕ ਹੈ ਨਾ।
ਹਾਂ, ਬਾਕੀ ਇੱਕ ਡਾਕਟਰ ਹਨਾ ਇਹ ਵੀ ਕਿਸਾਨਾਂ ਨੂੰ ਬੇਨਤੀ ਹੈ ਵੀ ਜ਼ਰੂਰੀ ਨਹੀਂ ਜਿਹੜੇ ਆਪਾਂ ਸਾਰਿਆਂ ਨੂੰ ਸੀਮਨ ਵੇਚਣ ਤਾਂ ਹੀ ਸਾਨੂੰ ਤੇ ਸਾਨੂੰ ਮਿਲ ਕੇ ਲਾਜ਼ਮੀ ਜਾਣਾ ਮੇਲੇ ਤੇ ਨਾ। ਸਟੋਰੀ ਆਪਾਂ ਕੱਲ੍ਹ ਨੂੰ ਬੁੱਕ ਕਰਾ ਦਾਂਗੇ ਤੁਹਾਨੂੰ ਇਸੇ ਨੰਬਰ ਤੇ, ਪੇਜ ਤੇ ਆਪਾਂ ਤੁਹਾਨੂੰ ਪਾ ਦਾਂਗੇ ਵੀ ਕਿੰਨੇ ਨੰਬਰ ਸਾਡੀ ਸਟੋਰੀ ਹੋਊਗੀ। ਸੋ ਆਪਣਾ ਉੱਥੇ ਜਿਹੜਾ ਇਹ ਸਾਹਣ ਤਾਜ ਪਹੁੰਚੂਗਾ। ਇੱਕ ਆਪਣਾ ਸਾਹਣ ਨੀਲੀ ਰਾਵੀ ਦਾ ਹਰਿਆਣੇ ਗਿਆ ਹੈ, ਜੇ ਕੋਸ਼ਿਸ਼ ਕਰੀਏ ਜੇ ਉਦੋਂ ਬਾਰਡਰ ਖੁੱਲ੍ਹ ਗਿਆ ਤਾਂ ਉਹ ਵੀ ਆਪਾਂ ਉੱਥੇ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ ਆਪਣੇ ਸਾਹਣ ਹੋਰ ਵੀ ਨਾ। ਸੋ ਇਹ ਸੀਗੇ ਡਾਕਟਰ ਸਾਹਿਬ ਦੇ ਜਿਹੜੇ ਚਾਰ ਪਸ਼ੂ, ਤਿੰਨ ਇਹਨਾਂ ਚੋਂ ਇੱਕ ਜਿਹੜਾ ਬਾਹੂਬਲੀ ਉਹ ਸੀਮਨ ਬੈਂਕ ਹਰਿਆਣੇ ਗਿਆ ਹੈ ਕਰਮਵੀਰ ਕੋਲੇ। ਸੋ ਚੰਗੀ ਲੱਗੀ ਵੀਡੀਓ ਕਿਸਾਨ ਵੀਰ, ਧੰਨਵਾਦ ਜੀ। ਲਾਈਕ, ਸ਼ੇਅਰ, ਕਮੈਂਟ ਤਿੰਨ ਚੀਜ਼ਾਂ ਲਾਜ਼ਮੀ ਕਰ ਦਿਆ ਕਰੋ ਤੇ ਇੱਕ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਕਰ ਲਿਓ ਘੰਟੀ ਦਾ ਬਟਨ ਦਬਾ ਲਿਓ ਨਾ, ਕਿ ਤੁਹਾਡੇ ਤੱਕ ਜਿਹੜੇ ਹਰ ਰੋਜ਼ ਚੰਗੀ ਚੰਗੇ ਪਸ਼ੂਆਂ ਦੀ, ਚੈਂਪੀਅਨ ਪਸ਼ੂਆਂ ਦੀ ਵੀਡੀਓ ਤੇ ਸੋਹਣੇ ਸੋਹਣੇ ਪਸ਼ੂਆਂ ਦੀ ਵੀਡੀਓ ਪਾਉਂਦੇ ਰਿਹਾ ਕਰਾਂਗੇ। ਸੋ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।